ਇਹ ਸਾਰ ਗਿੱਜ ਡਿੱਗ ਗਿਆ ਇਹ ਉੱਪਰ ਮਿੱਟੀ ਨਾ ਲੱਗਾ ਟਿਕਾਉਣ ਮੈਂ ਤਾਂ ਮਾਲੀ ਦਾ ਕੰਮ ਕਰਦਾ ਹਾਂ ਉਤਰਾ ਕਿੰਨਾ ਚਿਰ ਹੋ ਗਿਆ ਸੱਟ ਲੱਗੀ ਨੂੰ ਤੇ ਹੁਣ ਤੱਕ ਕਿੰਨਾ ਖਰਚਾ ਆ ਗਿਆ 15 ਮਹੀਨੇ ਹੋ ਗਏ ਸਰ ਖਰਚਾ ਕਾਫੀ ਸਰ ਘਰ ਵੀ ਸਾਰਾ ਗੈਨੇ ਰੱਖਿਆ ਹੋਇਆ ਹੈ ਕਿੰਨੇ ਜਿਗੈਨੇ ਕਰ 96000 ਚ ਰੱਖਿਆ ਹੁਣ ਤੇ ਕਾਫੀ ਬਣ ਗਏ ਨੇ 5% ਤੇ ਲੇ ਉਹਦੀ ਵੀ ਹੁਣ ਤੱਕ ਕਿੰਨਾ ਖਰਚਾ ਲੱਗ ਗਿਆ ਤੇ ਕਾਫੀ ਲੱਗ ਗਿਆ ਹੈ ਵੇ ਕਮਾਉਂਦੇ ਹੀ ਘਰ ਚਲਾਉਂਦੇ ਆਂ। ਆ ਮੰਜੇ ਦੇ ਬਹਿਣਾ ਪੈ ਗਿਆ। ਇੱਕ ਤੁਹਾਡਾ ਬੇਟਾ ਫਿਰ ਕੀ ਮੰਨ ਚਾਹੁੰਦਾ ਜਦੋਂ ਬੇਟਾ ਵੀ ਬੜੀਆਂ ਮੰਗਾਂ ਕਰਦਾ ਨੂੰ ਗਿਆ ਹੀ ਫੜੀ ਆ। ਪਤਨੀ ਵੀ ਕੇ ਟੇ ਮੂੰਹ ਲਵੇ ਦੀ। ਦੁਖੀ ਹੰਦਾ ਮੰਨ ਚਾਹ ਪਰਮਾਤਮਾ ਮਿਰਤੇ ਪੜਦਾ ਪਾਤੇ। ਮੈਂ ਤੁਹਾਨੂੰ ਇੱਕ ਦਿਨ ਗੱਲ ਕੀ ਅਜ ਅਰਦਾਸ ਕਰਦੇ ਕਿ ਲੋਕਾਂ ਨੂੰ ਕਹਿਣਾ ਚਾਹੁੰਦੇ। ਸਾਹ ਸੇ ਹੀ ਆ ਵੀਰਾਂ ਨੂੰ ਪਹਿਲਾਂ ਤਾਂ ਮੇਰਾ ਵੀਜ਼ਾ ਚੱਲ ਲੈ ਕੇ ਆਇਆ ਵੀਜ਼ਾ ਪੀ ਤੇ ਵੀਜ਼ਾ ਲਿਤਾ ਚੱਲਦਾ ਬੜਾ ਔਖਾ ਭਾਈ ਚੱਲਦਾ ਦਵਾਈ ਤੇ ਕਹਿੰਦੇ ਰੋਟੀ ਬਣਾਉਂਦਾ ਦਵਾਈ ਜੇ ਕੋ ਦੇ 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 ਤੇ ਖਾ ਲੈਣਾ ਨਹੀਂ ਉਸ ਤੋਂ ਬਾਅਦ ਕੀ ਸੁਖਨੇ ਪਲਦੀ ਹਰ ਪਿਓ ਵਿੰਦਾ ਹੀ ਸੁਖਨੇ ਆਪਣੇ ਬੱਚੇ ਨੂੰ ਇਦਾਂ ਸੈੱਟ ਕਰਨਾ ਆਖ ਤਾਂ ਕਰਨਾ ਕੀ ਸੁਪਨੇ ਦੇ ਬੜੇ ਵੇਖੇ ਕੀ ਬਣਾਉਂ ਜਾਂਦੇ ਬੋਤਲ ਫੌਜੀ ਤਦ ਹੀ ਜੋ ਟਾਇਲਟ ਆ ਨਾਈਟ ਰਿੰਗ ਉਹ ਵੀ ਤੁਹਾਡੀ ਦੱਸਿਆ ਤੁਸੀਂ ਵੀ ਪਤਨੀ ਛੋੜ ਗਈ ਹੈ ਕੀ ਕਰਨ ਚਾਹੁੰਦੇ ਹੋ ਹਾਂਜੀ ਕੀ ਕਰਾਂ ਚਾਹੁੰਦੇ ਕਿੱਦਾਂ ਕਰੀ ਸਰ ਬਹੁਤ ਔਖਾ ਹੈ ਕੰਮ ਤੇ ਵੀ ਜਾਣਾ ਪੈਂਦਾ ਰੋਟੀ ਵੀ ਹਰ ਦਿਲੀ ਬਣਾ ਕੇ ਜਾਣੀ ਪੈਂਦੀ ਕਈ ਵਾਰ ਬਾਝੀ ਆਣ ਕੇ ਹੰਨੂ ਫੇਰ ਦੇਖਣਾ ਇਹਦੇ ਬਾਅਦ ਇਹ ਬਹੁਤ ਤੰਗੀ ਮੈਂ ਤੇ ਜਿਹੜਾ ਪਿਆਏ ਪਿਆ ਹੈ ਇਹ ਜਿਆਦਾ ਤੰਗ ਨਹੀਂ ਕਰਦੇ ਮੈਂ ਕੁਝ ਪੁੱਛਾ ਕਰਦੇ ਹਾਂਜੀ ਇਹਨਾਂ ਕੰਮ ਲੋਕ ਨਹੀਂ ਕਰਦੇ ਹੈਪੀ ਵੀ ਰਨ ਕਹਿਣਾ ਚਾਹੁੰਦਾ ਫਿਰ ਮੇਰੇ ਲਾਜ ਹੋਇਆ ਹੋ ਜੀ ਤੇ ਮੈਂ ਆਪਣਾ ਕੰਮ ਤੁਰਪਾ ਕੜਕੀ ਨਾ ਬਗਤਵਾਲਾ ਗੁਰਵਿੰਦਰ ਕੌਰ ਚੂਏ ਵਾਲੇ ਨੇ ਵਾਲੀ ਕੀ ਹੋਇਆ ਕਹਾ ਇਹਨਾਂ ਦੇ ਮਾਲੀ ਦਾ ਕੰਮ ਕਰਨ ਗਿਆ ਸੀ ਗিজਟਰng ਹੋ ਲਗੀ ਤੇ ਉਹ ਗিজਰ ਵੱਜ ਗਿਆ ਇਹਨਾਂ ਦੀ ਲੱਤ ਦੀ ਕਿੰਨਾ ਕੁ ਲਾਚ ਹੁੰਦਾ ਖਰਚਾ ਕਿੰਨਾ ਜਰੂਰੀ ਹੈ 1.5 ਸਾਲ ਹੋ ਗਿਆ ਇਹਨਾਂ ਨੂੰ ਪਿਆ ਨੂੰ ਤੇ ਖਰਚਾ ਕਾਫੀ ਆ ਗਿਆ ਕਹਿੰਦੇ ਜਮੀਨ ਰੱਖੀ ਗਏ ਨੇ ਹਾਂਜੀ ਉਹ ਵੀ ਇਹਨਾਂ ਤੇ ਹੀ ਲਾਈ ਆ ਕਿੰਨੇ ਪੈ ਗਏ 96000 ਇੱਕ ਦਿਨ ਸੰਡੇ ਫੋਨ 'ਤੇ 500 ਜਿਹੜਾ ਖੜਾ ਪਿਆ ਉਹ ਕੀ ਕੰਮ ਹਾਂਜੀ ਉਹ ਨਾ ਮੈਂ ਕਹੇ ਇਹ ਲਾਤ ਨੂੰ ਠੰਡ ਲਾਦੀ ਮੈਂ ਧੁੱਪੇ ਆ ਜੋ ਜਿਹੜਾ ਉਹ ਸਾਡੇ ਦਰਵਾਜ਼ੇ ਅੱਗੇ ਥੜੀ ਕੱਚੀ ਸੀ ਤੇ ਉਹ ਏ ਟੁੱਖੜੀ ਤੇ ਡਿੱਗ ਪਈ ਤੇ ਉਹ ਮਿਲ ਕੇ ਮੇਰੇ ਕੋਲ ਪੈਸਾ ਕੋਲ ਕੋਈ ਨਹੀਂ ਮੈਂ ਗਈ ਇੱਕ ਦੂ ਘਰ ਮੰਗਣ ਨਹੀਂ ਮਿਲੇ ਤੇ ਫਿਰ ਮੈਂ ਕਿਹਾ ਚੱਲ ਫੋਨ ਰੱਖ ਲਓ ਤੇ ਮੈਂ ਇਹਨੂੰ ਦਵਾਈ ਲਿਆ ਕੇ ਦਿੱਤੀ ਸੀ ਕੀ ਗੱਲ ਹੈ ਹਾਂਜੀ ਬਸ ਇਹ ਹੀ ਕਹਿਣਾ ਚਾਹੁੰਨੀ ਆ ਕਿ ਆਪਣੀ ਮਿਹਨਤ ਜੋ ਕਰਦੇ ਹੋ ਉਹਨਾਂ ਨੇ ਮਾਲਕ ਬਹੁਤ ਬਹੁਤ ਦਵੇ ਆਪਣੇ ਜਸਵੰਦ ਦੇ ਕੱਢ ਕੇ ਤੇ ਇਹਨਾਂ ਦਾ ਇਲਾਜ ਹੋ ਸਕੇ ਕੋਈ ਤੁਹਾਡਾ ਫੋਨ ਨੰਬਰ ਜਿੱਥੇ ਤੁਸੀਂ ਸੰਪਰਕ ਕਰੇ ਕੋ ਤੁਹਾਨੂੰ ਹਾਂਜੀ 9646486806 9646486806 ਪਈ ਆਪਣਾ ਨਾਮ ਦੋ ਪਈ ਮੇਰਾ ਨਾਮ ਮਨਜੀਤ ਸਿੰਘ ਸਰਬੱਤ ਦਾ ਭਲਾ ਸੇਵਾ ਸਟੇਟਿਆ ਸੰਪਰਕ ਲਾਂਤ ਜੀ ਕੀ ਕਹਿਣਾ ਚਾਹੁੰਦੇ ਆ ਪਰਿਵਾਰ ਨਾਲ ਤੁਸੀਂ ਮਿਲਾਇਆ ਫਿਰ ਤੁਹਾਡਾ ਵੀ ਬਹੁਤ ਧੰਨਵਾਦ ਕੀ ਕਹਿਣਾ ਚਾਹੁੰਦੇ ਆ ਪਰਿਵਾਰ ਬਾਰੇ ਲੋਕਾਂ ਨੂੰ ਪਰੀਹੀ ਦੇ ਲੋਕਾਂ ਨੂੰ ਬੇਨਤੀ ਕਰਦੇ ਆ ਕਿ ਪਰਿਵਾਰ ਦੇ ਹਾਲਾਤ ਤੁਸੀਂ ਵੀ ਆਣ ਕੇ ਵੇਖਿਆ ਤੇ ਵੀਰ ਦੇ ਜ਼ਖਮ ਜਿਹੜਾ ਕਾਫੀ ਜ਼ਿਆਦਾ ਆ ਤੇ ਅਸੀਂ ਤੇ ਇਹੀ ਬੇਨਤੀ ਕਰਦੇ ਆ ਸੰਗਤ ਨੂੰ ਕਿ ਆਪਣੀ ਕਿਰਤ ਕਮਾਈ ਚੋਂ ਦਾ ਸਬੰਧ ਕੱਢ ਕੇ ਤੇ ਜ਼ਰੂਰ ਇਸ ਵੀਰ ਦੀ ਜਿਹੜੀ ਹੈਲਪ ਹੋਣੀ ਚਾਹੀਦੀ ਆ ਤੇ ਪਿੰਡ ਵਾਸੀਆਂ ਨੂੰ ਵੀ ਬੇਨਤੀ ਕਰਦੇ ਆ ਕਿ ਜ਼ਰੂਰ ਇਸ ਵੀਰ ਦੀ ਹੈਲਪ ਵਾਸਤੇ ਤੇ ਇਲਾਜ ਵਾਸਤੇ ਜ਼ਰੂਰ ਅੱਗੇ ਆਉਣਾ ਚਾਹੀਦਾ हां जी ਬਹੁਤ ਔਖਾ ਜੀ ਜਿਹੜੀ ਭੈਣ ਆ ਵਿਚਾਰੀਏ ਘਰਾਂ ਦਾ ਕੰਮ ਕਰਦੀ ਆ ਤੇ 1200 ਰੁਪਏ ਕਹਿੰਦੇ ਮਹੀਨੇ ਦਾ ਮਿਲਦਾ ਵਾ ਤੇ ਅੱਜ ਦੇ ਜਮਾਨੇ ਦੇ ਵਿੱਚ ਤੁਹਾਨੂੰ ਪਤਾ ਮਹਿੰਗਾਈ ਦਾ ਦੌਰ ਆ ਤੇ ਇੰਨੀ ਮਹਿੰਗਾਈ ਦੇ ਵਿੱਚ ਜਿਹੜਾ 1200 ਰੁਪਏ ਦੇ ਨਾਲ ਜਿਹੜਾ ਘਰ ਦਾ ਗੁਜ਼ਾਰਾ ਬਹੁਤ ਔਖਾ ਆ ਬੱਚਾ ਵੀ ਇਹਨਾਂ ਦਾ ਛੋਟਾ ਸਕੂਲ ਜਾਂਦਾ ਆ ਤੇ ਬੱਚੇ ਦੀਆਂ ਵੀ ਖਰਚਾਂ ਹੁੰਦੀਆਂ ਨੇ ਕੁਛ ਨਾ ਕੁਝ ਆ ਵੀ ਜਦਾਂ ਬੱਚੇ ਮੰਗਦੇ ਆ ਚੀਜ਼ਾਂ ਤੇ ਬੱਚੇ ਦੀਆਂ ਖਰਚਾਂ ਹੁੰਦੀਆਂ ਨੇ ਪਰ ਵਿਚਾਰਾ ਜਿਹੜਾ ਵੀਰ ਆ ਕਮਾਉਣ ਵਾਲਾ ਸੀਗਾ ਆਪ ਮੰਜੇ ਤੇ ਪੈ ਗਿਆ ਤੇ ਉਹ ਖਵਾਸ਼ਾਂ ਕਿਤਨਾ ਕਿਤੇ ਬੱਚੇ ਦੀਆਂ ਅਧੂਰੀਆਂ ਰਹਿ ਚੁੱਕੀਆਂ